ਕਿਸਾਨਾਂ ਦੀ ਇਹ ਮੰਡੀ ਹੈ, ਕਿਵੇਂ ਕਿਸਾਨ ਆਪਣੀਆਂ ਸਬਜ਼ੀਆਂ, ਫਲ ਇੱਥੇ ਵੇਚਦੇ ਨੇ।
ਇੱਥੋਂ ਦੇ ਬਾਜ਼ਾਰਾਂ ਦੇ ਵਿੱਚ ਬੀਬੀਆਂ ਹੀ ਦੁਕਾਨਾਂ ਚਲਾਉਂਦੀਆਂ, ਬੀਬੀਆਂ ਹੀ ਸਮਾਨ ਵੇਚਦੀਆਂ। ਆਹ ਦੁੱਧ ਵੇਚ ਰਹੇ ਆ ਬੋਤਲਾਂ 'ਚ, ਡੇਅਰੀ ਪ੍ਰੋਡਕਟ ਨੇ ਸਾਰੇ, ਦਹੀਂ, ਮੱਖਣ।
ਆਹ ਦੇ ਮੱਖਣ ਪਿਆ
ਹਾਂ, ਚੈੱਕ ਕਰ ਲਓ ਕਹਿੰਦੀ।
ਨਾ।
ਇਹ ਵੀ ਆਪਦਾ ਪ੍ਰੋਡਕਟ ਬਣਾ ਕੇ ਲਿਆਈਆਂ ਵੇਚਣ ਲਈ ਇੱਥੇ। ਆਹ ਹੈਗੀ ਆ ਸ਼ਕਰਕੰਦੀ, ਤੇ ਦੇਖੋ ਮੋਹਤਰਮਾ ਉਹਦੇ ਉਹਦੇ ਉੱਤੇ ਹੋਰ ਮਿੱਠਾ ਪਾਈ ਜਾ ਰਹੇ ਆ। ਬੀਬੀ ਘਰੋਂ ਬਣਾ ਕੇ ਲਿਆਈ ਆ ਪਰੌਂਠੇ ਇਹ ਵੇਚਣ ਵਾਸਤੇ ਇੰਜ ਦੇ। ਵੀ ਇਸੇ ਮਾਰਕੀਟ 'ਚ ਦਾਰੂ ਇਸੇ ਤਰ੍ਹਾਂ ਸ਼ਰੇਆਮ ਵਿਕ ਰਹੀ ਆ। ਪੱਚੀ ਹਜ਼ਾਰ ਤੋਂ ਲੈ ਕੇ ਤੇ ਸੱਤਰ ਹਜ਼ਾਰ ਤੱਕ ਦੀ ਬੋਤਲ ਆ। ਆਹ ਸਾਰਾ ਗਾਂ ਦਾ ਮੀਟ ਆ ਇਹਨਾਂ ਦੇ ਵਿੱਚ ਵਿਕ ਰਿਹਾ, ਸੌਸੇਜ ਭਰੀਆਂ ਪਈਆਂ, ਇਹਨਾਂ ਨੂੰ ਸੌਸੇਜ ਕਹਿੰਦੇ ਆ। ਆਹ ਜਿਹੜਾ ਸਮਾਨ ਆ ਨਾ, ਇਹ ਸਿੱਧਾ ਨਿਰਾ ਖਾ ਜਾਂਦੇ ਇੱਥੋਂ ਦੇ ਲੋਕ।
ਹੂੰ
ਅਫਗਾਨੀ ਤਾਂ ਬਹੁਤ ਲੋਕ ਖਾਂਦੇ ਸੀ। ਸਾਹਿਲ ਸਾਨੂੰ ਕਹਿੰਦਾ ਸੀ ਵੀ ਸਾਗ ਆਪਾਂ ਖਾਣਾ ਜੇ ਇੱਥੋਂ ਮਿਲ ਗਿਆ, ਪਰ ਸਾਨੂੰ ਪਤਾ ਵੀ ਇੱਥੇ ਸਾਗ ਨਹੀਂ ਮਿਲਣਾ। Very nice. ਉਹ ਕਾਗਜੀ ਬਦਾਮ ਆ, ਹੱਥ ਦੇ ਨਾਲ ਹੀ ਤੋੜਤਾ ਉਹਨੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ walk with turna, ਮੈਂ ਹਾਂ ਮਨਪ੍ਰੀਤ ਕੌਰ। ਉਜ਼ਬੇਕਿਸਤਾਨ ਦੇ ਸਮਰਕੰਦ ਸ਼ਹਿਰ ਦੇ ਵਿੱਚ ਹਾਂ ਤੇ ਅੱਜ ਅਸੀਂ ਮੰਡੀ 'ਚ ਆਏ ਹਾਂ। ਸਿਓ ਬਾਜ਼ਾਰੀ ਕਿਸਾਨਾਂ ਦੀ ਇਹ ਮੰਡੀ ਹੈ, ਕਿਵੇਂ ਕਿਸਾਨ ਆਪਣੀਆਂ ਸਬਜ਼ੀਆਂ, ਫਲ ਇੱਥੇ ਵੇਚਦੇ ਨੇ, ਉਹ ਵੇਖਣ ਚੱਲਦੇ ਹਾਂ ਤੇ ਦੇਖਦੇ ਨਾਲੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਇਹਨਾਂ ਕੋਲ।
ਇਹ ਆ ਜੀ ਸਿਓ ਦੇਕਨ ਬਾਜ਼ਾਰੀ। ਦੇਖਣ ਦਾ ਮਤਲਬ ਕਿਸਾਨ ਆ ਇੱਥੇ, ਤੇ ਬਹੁਤ ਤਕੜੀ ਮੰਡੀ ਆ ਇਹ।
ਹੂੰ
ਬਾਜ਼ਾਰ ਤਾਂ ਵੈਸੇ ਆਪਾਂ ਈਰਾਨ ਦੇ ਵੀ ਵੇਖੇ ਨੇ, ਅਫਗਾਨਿਸਤਾਨ ਦੇ ਵੀ ਵੇਖੇ ਆ, ਤੇ ਅੱਜ ਉਜ਼ਬੇਕਿਸਤਾਨ ਦਾ ਬਾਜ਼ਾਰ ਵੇਖਦੇ ਆ, ਕਿਉਂਕਿ ਸਮਰਕੰਦ ਬਹੁਤ ਪੁਰਾਣਾ ਸ਼ਹਿਰ ਆ, ਪੁਰਾਣੇ ਸ਼ਹਿਰਾਂ ਦੇ ਵਿੱਚੋਂ ਇੱਕ ਆ।
ਹਾਂ ਹਾਂ ਹੂੰ ਕਿਉਂਕਿ ਰਹਿਣ ਸਹਿਣ, ਖਾਣ ਪੀਣ, ਇਹੀ ਚੀਜ਼ਾਂ ਹੁੰਦੀਆਂ ਕਿਸੇ ਵੀ ਦੇਸ਼ ਦੀਆਂ ਵੇਖਣ ਵਾਲੀਆਂ, ਤੇ ਉਹ ਵੇਖਦੇ ਹਾਂ ਆਪਾਂ।
ਹਾਂ, ਤੇ ਇਹ ਬਾਜ਼ਾਰ ਕਿਸਾਨਾਂ ਵਾਲਾ ਇਕੱਲਾ ਨਹੀਂ, ਮਤਲਬ ਹੋਰ ਵੀ ਬਹੁਤ ਹਰੇਕ ਤਰ੍ਹਾਂ ਦਾ ਜਿਹੜਾ ਮਿਹਨਤੀ ਬੰਦਾ ਆਪਣੀ ਚੀਜ਼ ਲਿਆਉਂ, ਮਸਾਲਿਆਂ ਵਾਲੇ ਮਤਲਬ ਵੱਖਰੇ ਆ।
ਮਸ ਹਾਂ, ਆਹ ਮਠਾਈਆਂ ਜਿਹੀਆਂ ਵਾਲੇ ਲੱਗ ਰਹੇ ਆ ਹਨਾ, ਇੱਧਰ ਦੀਆਂ ਕੋਈ।
ਹੂੰ ਉਧਰੋਂ ਹਵਾ ਬਹੁਤ ਤੇਜ਼ ਆ ਗਈ ਬਈ, ਉੱਡ ਗਏ ਇਧਰੋਂ ਨਾ ਨੂੰ ਜੇ ਇਹਨਾਂ ਦੇ ਬੱਲਾ ਆਇਆ ਬਹੁਤ ਤੇਜ਼ ਇੱਕੋ ਦਮ।
ਹੂੰ ਵੈਸੇ ਤਾਂ ਬਾਜ਼ਾਰ।
ਇਹ ਸਾਰੀਆਂ ਮਠਿਆਈਆਂ ਵਾਲਾ ਸਿਸਟਮ ਆ ਪਰ।
ਹੂੰ ਤੇ ਇਹ ਇਹ ਵੀ ਦੇਖੋ, ਇਹ ਵੀ ਬਾਜ਼ਾਰ ਸਾਰਾ ਕਵਰ ਹੈ, ਕਵਰਡ ਹੈ ਉੱਪਰੋਂ।
ਹਾਂ ਹਾਂ, ਆਹ ਲੱਕੜ ਦਾ ਕਵਰ ਹੈ,
ਉਧਰ ਟਾਈਲਾਂ ਲੱਗੀਆਂ ਆ। ਹਾਂ ਤੇ ਪਤਾ ਨਹੀਂ ਕੀ ਆ, ਦਿਲ ਜੇ ਬਣਿਆ ਉਹਦੇ ਪਾ।
ਇਹ ਖਾਣ ਵਾਲੇ ਸਮਾਨ ਹੀ ਆ।
ਹੂੰ ਆਹ ਦੇਖੋ, ਇੱਥੇ ਅਖਰੋਟ ਲਾਏ ਨਾ ਬਣਾ ਕੇ।
ਹੂੰ ਉਜ਼ਬੇਕਿਸਤਾਨ ਆਪਣੇ ਨਾਨਾਂ ਕਰਕੇ ਬਹੁਤ ਮਸ਼ਹੂਰ ਆ। ਬਹੁਤ ਤਰ੍ਹਾਂ ਦੇ ਨਾਨ, ਮਤਲਬ ਬ੍ਰੈਡ ਜਿਹੜੇ ਆ, ਉਹ ਬੇਕਰੀ ਪ੍ਰੋਡਕਟ ਬਣਦੇ ਇੱਥੇ।
ਹੂੰ ਬੇਕਰੀ ਪ੍ਰੋਡਕਟਸ ਲਈ ਜਾਣਿਆ ਜਾਂਦਾ। ਆਹ ਤੇ ਪਤੀਸਾ ਜਿਹਾ,
ਹਾਂ, ਇਹ ਤਾਂ ਆਪਣੇ ਵਾਲਾ ਪਤੀਸਾ ਹੀ ਲੱਗਣ ਡਿਆ ਕੁਛ,
ਛੋਟੇ ਛੋਟੇ ਪੀਸ ਆ। ਹਾਂ, ਪਤਾ ਨਹੀਂ ਬਾਕੀ ਅੰਦਰ ਕੀ ਹੋਣਾ ਖਾ ਕੇ, ਕਿਉਂਕਿ ਜੋ ਸਵਾਦ ਉਧਰ ਲਾਓ ਇੱਧਰ ਕਿਤੇ ਨਹੀਂ ਮਿਲਦਾ।
ਇਹ ਤਾਂ ਹੈ।
ਹਲਵਾ ਆ, ਹਲਵਾ, ਸਮਰਕੰਦ ਹਲਵਾ।
ਆ ਇਦਾਂ ਦੀਆਂ ਚੀਜ਼ਾਂ ਹਲਵੇ 'ਚ।
ਜਿੱਦਾਂ ਉਹ ਬਰਫੀ ਵਾਲੇ ਰੰਗ ਨਹੀਂ ਪਾਏ ਹੁੰਦੇ ਵੱਖੋ ਵੱਖਰੇ, ਉਵੇਂ ਦਾ ਹਲਵਾ ਆ।
ਹੂੰ
ਚਲੋ ਚੱਲਦੇ ਆਂ।
ਪਹਿਲਾਂ ਆਪਾਂ ਹਾਂ ਉਧਰ ਕਿਸਾਨਾਂ ਵਾਲਾ ਦੇਖੀਏ, ਸਬਜ਼ੀ ਵਾਲਾ ਸਮਾਨ ਹੈ ਨਾ।
ਮੈਨੂੰ ਸੀ ਵੀ ਉਹ ਨਾਨ ਸ਼ਾਨ ਵੱਡੇ ਮਿਲ ਜਾਣਗੇ, ਤਾਂ ਕਰਕੇ ਇੱਧਰ ਪਹਿਲਾਂ ਨਾਨਾਂ ਵਾਲੇ ਬੰਨੇ ਆਏ ਸੀ, ਪਰ ਨਹੀਂ, ਇਹ ਮਠਿਆਈ ਵਾਲਾ ਦੂਸਰਾ ਸਮਾਨ ਜਿਹਾ।
ਹੂੰ ਹੂੰ ਆਹ ਟੌਫੀਆਂ ਕਿੰਨੀਆਂ ਸੋਹਣੀਆਂ, ਕੱਟ ਕੱਟ ਕੇ ਨਾ ਪੀਸ ਜਿਹਾ।
ਇਦਾਂ ਦੀਆਂ ਖਾਂਦੀ ਖਾਧੀਆਂ ਵੀ ਆ, ਰੇਜ਼ਰਾਂ ਵੀ ਹੁੰਦੀਆਂ ਸੀ ਆਪਣੀਆਂ, ਉਹ ਵਾਲੀ ਚੀਜ਼ ਆ ਇਹ।
ਹੂੰ ਉਦਾਂ ਦੀ ਹੈ।
ਕਈਆਂ ਨੇ ਹੁਣ ਕਮੈਂਟ ਇਦਾਂ ਦਾ ਵੀ ਕਰਨਾ ਵੀ ਭਰਾਵਾ ਖਰੀਦ ਵੀ ਲਓ। ਖਰੀਦਾਂਗੇ ਵੀ, ਅਸੀਂ ਖਰੀਦ ਵੀ ਲਿਆਏ ਆ ਬਥੇਰਾ ਕੁਛ, ਤੇ ਹਲੇ ਬਾਅਦ 'ਚ ਵੀ ਖਰੀਦਣਾ।
ਹਾਂ
ਕਈ ਵਾਰ ਜਦੋਂ ਨਾ ਵੀਡੀਓ ਚੱਲਦੀ ਹੁੰਦੀ ਉਦੋਂ ਅਸੀਂ ਇਕੱਲਾ ਵੀਡੀਓ ਤੇ ਧਿਆਨ ਦਿੰਦੇ ਹੁੰਦੇ ਆ।
ਹੂੰ ਬਾਅਦ ਚ ਖਰੀਦੀ ਦਾ ਫਿਰ, ਟੌਫੀਆਂ ਖਰੀਦਦੇ ਆ, ਇਹ ਲੈ ਕੇ ਜਾਂਦੇ ਇੱਥੋਂ।
ਇੱਧਰ ਚੱਲਦੇ। ਬਾਕੀ ਅਸੀਂ ਦੋਨੋਂ ਇਕੱਲੇ ਨਹੀਂ ਐ, ਸਾਡੇ ਨਾਲ ਸਾਡਾ ਹੋਸਟ ਸਾਹਿਲ ਵੀ ਆ ਕਰਾਚੀ ਤੋਂ, ਪਾਕਿਸਤਾਨ ਤੋਂ, ਪਰ ਅਸੀਂ ਉਹਨੂੰ ਵਿਖਾਉਣਾ ਨਹੀਂ ਆ ਕਿਉਂਕਿ ਸਾਹਿਲ
ਸ਼ਰਮਾਉਂਦਾ।
ਸ਼ਰਮਾਉਂਦਾ ਆ ਬਿਲਕੁਲ। ਮੈਨੂੰ ਸ਼ਬਦ ਨਹੀਂ ਲੱਭ ਰਿਹਾ ਵੀ ਕੀ ਕਹਿਣਾ। ਸਾਹਿਲ ਕਹਿੰਦਾ ਨਹੀਂ ਮੈਂ ਵੀਡੀਓ 'ਚ ਨਹੀਂ ਆਉਣਾ, ਇਹ ਸਾਨੂੰ ਨਾਲ ਲੈ ਕੇ ਆਇਆ ਬਾਈ।
ਹੂੰ
ਇੱਧਰ ਸਾਰੇ ਡਰਾਈ ਫਰੂਟ ਆ ਗਏ ਅੱਗੇ ਜਾ ਕੇ ਨਾ, ਮਸਾਲੇ ਵੀ ਆ ਗਏ। ਆਪਾਂ ਉਹ ਕਿਸਾਨਾਂ ਵਾਲੀ ਯਾਰ ਕਿੱਥੇ ਆ? ਇੱਧਰ ਆਪਾਂ ਦੇਖਿਆ ਸੀ, ਇਹ ਸਾਰਾ ਡਰਾਈ ਫਰੂਟ ਹੈ।
ਹੂੰ ਪਹਿਲਾਂ ਆ ਜਾਓ।
ਆ ਇਹ ਡਰਾਈ ਫਰੂਟ ਦੀ ਪੂਰੀ ਮਾਰਕੀਟ ਆ। ਆਪਾਂ ਨਾ ਕਿਸਾਨਾਂ ਵਾਲੇ ਬੰਨੇ ਜਾਣਾ। ਸਾਹਿਲ ਇੱਧਰ ਹੋਊਗਾ ਨਾ, ਆ ਜਾਓ।
ਕੱਲ ਆਪਾਂ ਐਂਟਰ ਹੋ ਕੇ ਮੋਹਰੇ ਨਾਲ ਹੀ ਵੇਖ ਲਿਆ ਸੀ ਨਾ ਉਹ, ਵੈਸੇ ਉਹਦੇ ਪਈਆਂ ਉੱਪਰ ਸਬਜ਼ੀਆਂ ਵਗੈਰਾ ਆ ਤੇ
ਹਾਂ ਉਹ ਹਾਂ ਉਹ ਵੈਸੇ ਵੀ ਥੱਲੇ ਆ ਕਿਸਾਨਾਂ ਵਾਲਾ, ਉਧਰ ਅੱਗੇ ਜਾ ਕੇ। ਆ ਜਾਓ। ਦੇਖੋ ਕਿੱਡੀ ਤਕੜੀ ਮੰਡੀ ਆ ਵੀ ਥੱਲੇ ਨੂੰ।
ਇੱਧਰ ਇਹ ਲੜੀ ਜਾਂਦੇ, ਕਹਿੰਦਾ ਇੱਧਰ ਆ, ਇੱਧਰ ਵਾਲੀ ਕਹਿੰਦੀ ਮੇਰੇ ਕੋਲ ਆ।
ਹਾਂ ਹਾਂ,
ਚਾਹ ਚਾਹ ਅਸੀਂ ਨਹੀਂ ਲੈਣੀ, ਸਾਨੂੰ ਨਹੀਂ ਚਾਹੀਦੀ।
ਓ ਚਾਹ ਚਾਹ ਅਸੀਂ ਕੀ ਕਰਨੀ ਭਾਊ, ਇਹ ਚਾਹ ਦਿਖਾ ਰਿਹਾ ਸਾਹਿਲ ਆਪਾਂ ਨੂੰ।
ਨਹੀਂ ਨਹੀਂ ਨਹੀਂ, ਇੰਡੀਆ 'ਚ ਬਹੁਤ ਵਧੀਆ ਚਾਹ ਪੱਤੀ ਆ।
ਇਹ ਨਾ ਇਹੀ ਚੀਜ਼ ਪਾਣੀ 'ਚ ਉਬਾਲ ਕੇ ਬਸ ਇਹਨੂੰ ਇਦਾਂ ਪੀ ਲੈਂਦੇ ਆ। ਕਹਿੰਦਾ ਚਾਹ ਲੈ ਕੇ ਜਾਓ। ਉਹ ਜੀਰਾ ਬਹੁਤ ਹੈ, ਹਿੰਦੁਸਤਾਨ ਬਹੁਤ ਜ਼ੀਰਾ। ਹਾਂ ਚਲੋ ਜੀ, ਉਹ
ਆਹ ਸੁੱਕੇ ਅੰਗੂਰ ਪਏ
ਕਿਸ਼ਮਿਸ਼ ਕਾਲੇ ਰੰਗ ਦੀ।
ਤਦ ਹੀ ਜ਼ਿਆਦਾ ਨਾ ਇੱਥੇ, ਕਿਉਂਕਿ ਥੋਕ ਦੀ ਮੰਡੀ ਹੈ ਇਹ।
ਹੂੰ
ਆ ਗਏ ਫਲ ਸਬਜ਼ੀਆਂ।
ਆਹ ਵੇਖੋ ਵੀ ਸੇਬ ਹੀ ਕਿੰਨੇ ਤਰ੍ਹਾਂ ਦੇ ਆ। ਆਹ ਥੋੜੇ ਘੱਟ ਹਰੇ ਗੋਲਡਨ ਐਪਲ ਆ, ਮੈਨੂੰ ਤਾਂ ਦੋ ਪਤਾ ਵੀ ਗੋਲਡਨ ਐਪਲ ਤੇ ਰੈੱਡ ਐਪਲ ਆਪਾਂ ਖਾਂਦੇ ਆ, ਪਰ ਆਹ ਕੁਛ ਵੱਖਰਾ ਜਿਹਾ ਹੋਰ ਜ਼ਿਆਦਾ ਹਰਾ ਆ ਗਿਆ।
ਆਹ ਵੇਖੋ ਸੰਤਰਿਆਂ ਦਾ ਰੰਗ ਹੋਰ ਥੋੜਾ ਜਿਹਾ।
ਹੂੰ ਇੱਥੋਂ ਦੇ ਫਲ ਨਾ ਜ਼ਿਆਦਾ ਫਰੈਸ਼ ਲੱਗਦੇ ਆ ਤੇ ਨਸਲਾਂ ਵੀ ਬਹੁਤ ਨੇ।
ਹੂੰ
ਆ ਸੇਬ ਕਿੰਨੇ ਤਰ੍ਹਾਂ ਦਾ ਪਿਆ,
ਆਹ ਦੇਖੋ ਕਿੰਨੀ ਛੋਟੀ ਨਰੰਗੀ ਹੈ,
ਨਰੰਗੀ
ਐਨ ਸੂਹਾ ਲਾਲ ਸੇਬ ਆ। ਉਹ ਐਨ ਪੂਰਾ ਹਰਾ, ਇਦਾਂ ਦਾ ਨਹੀਂ ਵੇਖਿਆ ਮੈਂ।
ਆ ਅਨਾ ਇਹੋ ਹੀ ਸੇਬ ਬਹੁਤ ਤਰ੍ਹਾਂ ਦੇ ਆ। ਅਨਾਰ ਇਹਨਾਂ ਨੇ ਕੱਢ ਕੇ ਰੱਖੇ, ਸਪਾਈਸਿਸ ਆਵਾਜ਼ਾਂ ਮਾਰਦਾ ਤੇ ਇਹ ਰੰਗ ਪਾਏ ਲੱਗਦੇ ਬਹੁਤ ਸਾਰੇ ਮਸਾਲਿਆਂ 'ਚ, ਮਿਲਾਵਟੀ ਹੈ।
ਨਾ। ਹੂੰ
ਇੰਜ ਹੀ ਮੋਹਰੇ ਆ ਜਾਣੇ ਹੁਣ ਸਬਜ਼ੀਆਂ ਵਾਲੇ ਕਿਸਾਨ।
ਹੁਣ ਇੱਧਰ ਨੂੰ।
ਆਹ ਦੇਖੋ ਮਨਪ੍ਰੀਤ, ਇੱਕ ਮਿੰਟ, ਆਹ ਨਾਨ ਵਿਖਾਈਏ, ਸਮਰਕੰਦ ਦੇ ਸਪੈਸ਼ਲ ਨਾਨ।
ਹਾਂ ਹਾਂ, ਕਿੰਨੇ ਸੋਹਣੇ ਓਏ, ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ।
ਆਹ ਦੇਖੋ ਵੀ, ਈਰਾਨ 'ਚ ਵੀ ਬਹੁਤ ਨਾਨ ਵੇਖੇ, ਪਰ ਆਹ ਜਿਹੜੇ ਨਾਨ ਆ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ ਵੀ ਉਜ਼ਬੇਕਿਸਤਾਨ ਆਪਣੇ ਨਾਨਾਂ ਲਈ ਜਾਣਿਆ ਜਾਂਦਾ।
ਉਹ ਪਲੇਨ ਆ।
ਉੱਪਰੋਂ ਐਵੇਂ ਦੇ ਆ ਇਹ, ਵਿੱਚੋਂ ਡਬਲ ਰੋਟੀ ਟਾਈਪ ਹੀ ਆ ਬਸ। ਬਹੁਤ ਇਹ ਸੁੱਕੇ ਜਿਹੇ ਹੁੰਦੇ ਆ, ਇੰਨੀ ਛੇਤੀ ਤੁਸੀਂ ਖਾ ਵੀ ਨਹੀਂ ਸਕਦੇ। ਅਸੀਂ ਇੱਕ ਕੱਲ੍ਹ ਟਰਾਈ ਕੀਤਾ ਸੀਗਾ, ਪਰ ਨਾ ਡਬਲ ਰੋਟੀ ਤੋਂ ਵੀ ਹੋਰ ਹੀ ਤਰ੍ਹਾਂ ਦਾ ਸਵਾਦ ਆ। ਡਬਲ ਰੋਟੀ ਫਿਰ ਵੀ ਖਾਧੀ ਜਾਂਦੀ ਹੈ, ਪਤਾ ਨਹੀਂ ਇਹ ਕਿਵੇਂ ਖਾਂਦੇ, ਹੈਵੀ ਬਹੁਤ ਆ ਇਹ।
ਹੂੰ ਆਹ ਇੱਧਰ ਵੀ ਬੈਠੇ ਲੈ ਕੇ
ਆਹ ਆਹ ਦੇ ਨਾਨ ਨਾਨ
ਆ ਹੁਣ ਆਏ ਆ। ਆਪਾਂ ਪਹਿਲਾਂ ਦੂ- ਆਪਾਂ ਹਾਂਜੀ ਹਾਂ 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 ਹਾਂ
ਸਾਹਿਲ ਕਹਿੰਦਾ ਵੀ ਅਸਲ ਵਾਲੇ ਜਿਹੜੇ ਨਾਨ ਆ ਉਹ ਇਹੀ ਨੇ। ਇਹ ਚਮਕ ਵੀ ਬਹੁਤ ਰਹੇ ਆ। ਕੀ ਕਹਿੰਦੇ ਆ? ਖਿਲਪ। ਅੱਛਾ ਸਹੀ। ਚਲੋ
ਆ ਜਾਓ।
ਫਲਾਂ ਤੋਂ ਸਬਜ਼ੀਆਂ ਵੱਲ ਨੂੰ ਵੱਧਦੇ ਜਾ ਰਹੇ ਆ ਆਪਾਂ। ਇਹ ਇੱਥੋਂ ਦੇ ਅਨਾਰ ਥੋੜੇ ਜਿਹੇ ਆ ਦੇਖੋ, ਇਹ ਸ਼ਾਈਨ ਵਾਲੇ ਨਹੀਂ, ਝੁਰੜੀਆਂ ਜਿਹੀਆਂ ਵਾਲੇ ਨੇ।
ਕਾਲੇ। ਹੂੰ ਰੰਗ ਹੋਰ ਆ,
ਆਹ ਵਾਲੇ ਜਿਹੜੇ ਆ ਸ਼ਾਈਨੀ ਅਨਾਰ ਆ।
ਜਾਪਾਨੀ ਫਲ। ਹਾਂਜੀ,
ਹਾਂ ਹਾਂ, ਪੰਜਾਬ ਪੰਜਾਬ ਹਿੰਦੁਸਤਾਨ ਪਾ ਕੇ ਰੱਖਿਆ ਪਿਆ
ਅਨਾਰ ਵਾਲਾ ਜੂਸ ਦੇਖੋ। ਨਾਰੀਅਲ ਦਿਖਾਉਣਾ ਸੀ ਇੱਥੇ ਦਾ ਸੱਚ, ਨਾਰੀਅਲ ਆਹ ਉਹਦੇ ਪਿਆ, ਉਹ ਪਿਆ।
ਹੈਗਾ ਇੱਥੇ, ਆਪਾਂ ਕੱਲ ਵੇਖਿਆ। ਹਾਂ, ਇਹ ਆਹ ਵੇਖੋ ਵੀ ਨਾਰੀਅਲ ਨੂੰ ਛਿੱਲ ਕੇ ਨਾ ਥੋੜਾ ਜਿਹਾ ਇਸ ਤਰ੍ਹਾਂ ਪਾਲਿਸ਼ ਜਿਹਾ ਕਰਤਾ, ਇਸ ਤਰ੍ਹਾਂ ਵਿਕਦਾ ਇੱਥੇ ਨਾਰੀਅਲ।
ਹਾਂ, ਕਵਰ ਲਾਗੇ ਹੋਊਗਾ, ਉਹ ਚੱਕ ਕੇ ਦੇਖਦੇ ਆ।
ਹਾਂ, ਆਹ ਆ ਗਈਆਂ ਹੁਣ ਫਲਾਂ ਫਲਾਂ ਸਬਜ਼ੀਆਂ ਵਾਲੇ, ਕਿਸਾਨਾਂ ਵਾਲਾ ਮਸਲ ਕੰਮ ਆ ਗਿਆ ਬਈ।
ਇੱਧਰ ਨੂੰ ਆ ਜਾਓ, ਇੱਧਰ ਹੀ ਹੈ। ਟਮਾਟਰ ਦੇਖੋ,
ਜੀਰਾ, ਇਹ ਜੀਰਾ ਬਹੁਤ ਵੇਚ ਰਹੇ ਇੱਥੇ, ਜੀਰਾ ਬਹੁਤ ਆ ਭਾਊ ਸਾਡੇ ਕੋਲ ਉੱਥੇ।
ਆਹ ਦੇ ਹਰੀਆਂ ਸਬਜ਼ੀਆਂ ਸਾਰੀਆਂ ਹਰਾ ਹਰਾ।
ਆਹ ਜਿਹੜਾ ਸਮਾਨ ਆ ਨਾ, ਇਹ ਸਿੱਧਾ ਨਿਰਾ ਖਾ ਜਾਂਦੇ ਇੱਥੋਂ ਦੇ ਲੋਕ।
ਹੂੰ
ਅਫਗਾਨੀ ਤਾਂ ਬਹੁਤ ਲੋਕ ਖਾਂਦੇ ਸੀ। ਤੇ ਆਹ ਜਿਵੇਂ ਤੁਹਾਨੂੰ ਉੱਥੇ ਅਫਗਾਨਿਸਤਾਨ 'ਚ ਵੀ ਦੱਸਿਆ ਸੀ, ਇਹਨੂੰ ਮੂਲੀ ਕਹਿੰਦੇ ਆ, ਪਰ ਹੈਗਾ ਇਹ ਸ਼ਲਗਮ ਦੀ ਤਰ੍ਹਾਂ ਆ, ਇਹ ਟੇਸਟ ਮੂਲੀ ਹੈ।
ਪਾਲਕ ਨਹੀਂ ਹੈ, ਸਾਗ ਨਹੀਂ ਹੈ।
ਸਾਹਿਲ ਸਾਨੂੰ ਕਹਿੰਦਾ ਸੀ ਵੀ ਸਾਗ ਆਪਾਂ ਖਾਣਾ ਜੇ ਇੱਥੋਂ ਮਿਲ ਗਿਆ, ਪਰ ਸਾਨੂੰ ਪਤਾ ਵੀ ਇੱਥੇ ਸਾਗ ਨਹੀਂ ਮਿਲਣਾ। ਪਾਲਕ ਵੀ ਨਹੀਂ ਹੈਗੀ ਇੱਥੇ ਤੇ ਸਰੋਂ ਦੀਆਂ ਗੰਦਲਾਂ ਵੀ ਨਹੀਂ ਹੈਗੀਆਂ।
ਹੂੰ ਧਨੀਆ ਹੈਗਾ ਵਾ ਵਾ। ਆਹ ਦੇਖੋ ਸ਼ਿਮਲਾ ਮਿਰਚ ਕਿਵੇਂ ਦੀ ਹੈ।
ਮਿਰਚਾਂ ਆਹ ਇਹ ਹੋਰ ਮਿਰਚ ਕਹਿੰਦੇ ਹੋਣੇ, ਸ਼ਿਮਲਾ ਤਾਂ ਆਹ ਵਾਲੀ ਹੁੰਦੀ ਹੈ ਨਾ।
ਹੂੰ ਆਹ ਤਾਂ ਆਪਣੇ ਵੀ ਹੁਣ ਹੁੰਦੀਆਂ ਲਾਲ ਤੇ ਆਹ।
ਹਾਂ, ਇਹ ਤਾਂ ਆਪਣੇ ਹੁੰਦੀਆਂ ਸਾਰੀਆਂ।
ਹਾਂ ਤੇ ਹੋਰ ਹਰਾ ਜਿਹਾ ਰੰਗ ਇਹਦਾ, ਆਹ ਫਿੱਕਾ ਜਿਹਾ ਰੰਗ ਆ ਹਰਾ ਸ਼ਿਮਲਾ ਮਿਰਚ ਦਾ ਹੀ।
ਅਹ ਹਾਂ,
ਆਲੂ ਦੇਖੋ, ਆਲੂ।
ਨਹੀਂ, ਗਾਜਰਾਂ ਨੇ ਮਨਪ੍ਰੀਤ ਇਹ ਆ।
ਆ ਗਾਜਰਾਂ?
ਹਾਂ, ਆਲੂ ਇੱਧਰ ਵੇ, ਆਲੂ ਵੀ ਇਦਾਂ ਦੇ ਜਿੱਦਾਂ ਦੇ ਆਹ ਵਾ ਨਾ ਗਾਜਰਾਂ, ਇਸੇ ਤਰ੍ਹਾਂ ਦੇ ਆਲੂ ਵੀ ਆ।
ਅੱਛਾ, ਆ ਇੱਧਰ ਆਲੂ ਆ। ਹਾਂ ਹਾਂ ਹਾਂ। ਅੱਛਾ, ਉਹ ਦੋ ਰੰਗ ਦੀਆਂ ਗਾਜਰਾਂ ਨਾ, ਉਹ ਫਿੱਕੀ ਆ ਤੇ ਹਾਂ ਉਹ ਗੂੜੀ ਆ।
ਹਾਂ, ਪੀਲੀਆਂ ਉਹ ਪਹਾੜੀ ਜੀਆਂ ਨੇ, ਆਹ ਚੁਕੰਦਰਾਂ ਨੇ। ਤੁਹਾਨੂੰ ਭੁਲੇਖਾ ਪੈ ਗਿਆ ਨਾ, ਕੱਲ ਆਪਾਂ ਆਲੂ ਉਦਾਂ ਦੇ ਵੇਖੇ ਸੀ, ਸ਼ਾਇਦ ਉਹ ਵੀ ਲੱਭ ਜਾਣ।
ਹਾਂ, ਆਲੂ ਵੇਖੇ ਸੀਗੇ।
ਤੇ ਵੇਖ ਲਓ ਵੀ ਇੱਥੋਂ ਦੇ ਬਾਜ਼ਾਰਾਂ ਦੇ ਵਿੱਚ ਬੀਬੀਆਂ ਹੀ ਦੁਕਾਨਾਂ ਚਲਾਉਂਦੀਆਂ, ਬੀਬੀਆਂ ਹੀ ਸਮਾਨ ਵੇਚਦੀਆਂ।
ਹੂੰ। ਈਰਾਨ 'ਚ ਦੇਖਿਆ ਸੀ ਇਦਾਂ, ਅਫਗਾਨਿਸਤਾਨ 'ਚ ਇਦਾਂ ਕੁਝ ਨਹੀਂ ਹੈਗਾ, ਪਰ ਇੱਥੇ ਫੇਰ ਆ ਕੇ ਉਦਾਂ ਹੀ ਆ ਬੀਬੀਆਂ ਦੀ।
ਹਾਂ, ਬੀਬੀਆਂ ਦੀ ਸਰਦਾਰੀ ਆ ਪੂਰੀ।
ਹਾਂ। ਕਿ- ਲੈ ਲੈਣੇ ਸਬਜ਼ੀ, ਕੋਈ ਨਾ, ਬਾਅਦ ਚ ਲੈ ਲੈਣੇ ਆ। ਪਾਲਕ ਹੈ ਸਿਰਫ ਇਹਨਾਂ ਕੋਲ, ਸਾਗ ਨਹੀਂ ਹੈਗਾ।
ਪਾਰਕ ਦਾ ਫਿਰ ਉਹ ਉਦਾਂ ਦਾ ਬਣਨਾ ਨਾ, ਹੋਰ ਹਿਸਾਬ ਇਹਦਾ।
ਬਸ ਚਾਰ ਪੰਜ ਦਿਨਾਂ ਚ ਜਾ ਕੇ ਸਾਗ ਹੀ ਆਪਾਂ ਦੇੜਨਾ ਆ।
ਸਿੱਧੂ
ਨਾ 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 ਨਾ, ਕੁਝ ਹੋਰ।
ਟੂਰ ਅਮਿਤਾਭ ਬੱਚਨ, ਅਮਿ ਅਮਿਤਾਭ ਬੱਚਨ ਤੇ ਐਸ਼ਵਰਿਆ ਰਾਏ ਕਹਿ ਰਿਹਾ।
ਐਸ਼ਵਰਿਆ ਰਾਏ, ਸ਼ਾਹਰੁਖ ਖਾਨ ਉਹ ਆ ਕਹਿੰਦਾ।
ਕਮਾਲ ਹੋ ਗਈ ਵੀ। ਇੱਧਰ ਆਓ, ਆਹ ਵੇਖੋ ਵੀ ਇੱਥੇ ਜਿਹੜਾ ਆਹ ਸਾਰਾ ਮੀਟ ਮੂਟ ਹੀ ਵਿਕਦਾ ਇਹਨਾਂ ਦੇ ਵਿੱਚ, ਟਿਊਬਾਂ ਜੀਆਂ ਦੇ ਵਿੱਚ ਪੈਕ ਕਰਕੇ।
ਓਕੇ।
ਹੈਲੋ, ਸਤਿ ਸ੍ਰੀ ਅਕਾਲ। ਆਹ ਸਾਰਾ ਗਾਂ ਦਾ ਮੀਟ ਆ ਇਹਨਾਂ ਦੇ ਵਿੱਚ ਵਿਕ ਰਿਹਾ, ਸੌਸੇਜ ਭਰੀਆਂ ਪਈਆਂ, ਇਹਨਾਂ ਨੂੰ ਸੌਸੇਜ ਕਹਿੰਦੇ ਆ। ਵੀ ਇਸੇ ਮਾਰਕੀਟ 'ਚ ਦਾਰੂ ਇਸੇ ਤਰ੍ਹਾਂ ਸ਼ਰੇਆਮ ਵਿਕ ਰਹੀ ਆ। ਪੱਚੀ ਹਜ਼ਾਰ ਤੋਂ ਲੈ ਕੇ ਤੇ ਸੱਤਰ ਹਜ਼ਾਰ ਤੱਕ ਦੀ ਬੋਤਲ ਆ, ਮਤਲਬ ਸੋਮਾਂ 'ਚ। ਤੇ ਪੱਚੀ ਹਜ਼ਾਰ ਇਹਨਾਂ ਦਾ ਬਣਦਾ ਆ, ਬਾਰਾਂ ਮਤਲਬ ਡੇਢ ਸੌ ਰੁਪਈਆ ਆਪਣਾ, ਡੇਢ ਸੌ ਰੁਪਈਆ ਇਹਨਾਂ ਦਾ ਤਕਰੀਬਨ ਪੱਚੀ ਹਜ਼ਾਰ ਬਣਦਾ। ਤਾਂ ਹੁਣ ਹਿਸਾਬ ਲਾ ਲਿਓ ਵੀ ਡੇਢ ਸੌ ਰੁਪਏ ਦੀ ਬੋਤਲ ਸ਼ੁਰੂ ਹੁੰਦੀ ਹੈ ਇੱਥੇ। ਪੁੱਛ ਵੀ ਲੈਂਦੇ ਆਪਾਂ ਕਿਸੇ ਦਾ ਭਾਅ। ਸਭ ਤੋਂ ਸਸਤੀ ਆਹ ਵਾਲੀ ਬੋਤਲ ਆ ਵੋਡਕਾ ਦੀ, ਇਹ ਤੀਹ ਹਜ਼ਾਰ ਸੋਮ ਦੀ ਆ, ਮਤਲਬ ਆਪਣੇ ਦੋ ਸੌ ਰੁਪਈਏ ਦੇ ਤਕਰੀਬਨ ਹੋਊਗੀ ਇਹ। ਤੇ ਆਹ ਜਿਹੜੀ ਆ ਇਹ ਸੌ ਕੁ ਰੁਪਈਏ ਦੀ ਆ, ਪੰਦਰਾਂ ਹਜ਼ਾਰ ਦੀ ਹੈ, ਇਹ ਵੀ ਵੋਡਕਾ ਹੀ ਹੈ। ਤੇ ਆਦੇ ਵੱਖ-ਵੱਖ ਰੇਟ ਨੇ, ਮਤਲਬ ਇਸ ਤਰ੍ਹਾਂ ਇੱਥੇ ਸ਼ਰਾਬ ਇਦਾਂ ਸਟਾਲ ਲਾ ਕੇ ਵਿਕ ਰਹੀ ਹੈ। ਇੱਧਰ ਹੋਰ ਹੈਗੀ ਹੈ, ਕਮਾਲ ਹੈ, ਇਸ ਤਰ੍ਹਾਂ ਵੀ ਇੱਥੇ ਦਾਰੂ ਵਿਕ ਰਹੀ ਹੈ।
ਫਲਾਂ ਤੇ ਸਬਜ਼ੀਆਂ ਵਾਲੀ ਮੰਡੀ 'ਚ ਦਾਰੂ ਵੇਚੀ ਜਾਂਦੇ ਹੈ।
ਆਹ ਦੇਖੋ, ਆਹ ਰੰਗ ਰੰਗ ਬਹੁਤ ਸੋਹਣੇ ਆ ਵੀ ਬੋਤਲਾਂ ਦੇ। ਨਾ ਤਾਂ ਮੈਂ ਪੀਣਾ, ਨਾ ਮੈਂ ਕਹਿੰਦਾ ਹੀ ਆ ਵੀ ਪੀਓ, ਪਰ ਇਹ ਇਸ ਮੁਲਕ ਦਾ ਰੰਗ ਆ, ਤਾਂ ਕਰਕੇ ਅਸੀਂ ਵਿਖਾਤਾ ਤੁਹਾਨੂੰ।
ਐਦਾਂ ਦੀ ਬੋਤਲ ਉਹਦੀ ਹੁੰਦੀ ਆ, ਸ਼ੈਂਪੇਨ ਕਹਿੰਦੇ ਉਹਨੂੰ, ਉਹ ਵਾਲੀ ਚੀਜ਼ ਆ ਇਹ, ਉਦਾਂ ਦੀ ਪੈਕਿੰਗ ਹੈ। ਤੋ ਹਰੇਕ ਮੁਲਕ ਮੁਲਕ ਦੇ ਵੱਖਰੇ ਰੰਗ ਆ। ਇਧਰਲੇ ਬੰਨੇ ਆ ਸਾਰਾ ਮੀਟ ਮੂਟ ਪੈਕ ਕੀਤਾ ਪਿਆ, ਸੌਸੇਜ ਆ ਜਿਹੜੀਆਂ, ਹਾਂ ਇਹ ਗਾਵਾਂ ਦੇ ਮੀਟ ਆ, ਦੂਸਰੇ ਬੱਕਰੇ ਬੁੱਕਰੇ ਦੇ ਵੀ ਆ, ਸਾਰਾ ਕੁਝ ਪੈਕ ਕੀਤਾ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਆਮ ਨੇ।
ਢੋਲਕੀਆਂ ਜਿਹੀਆਂ ਬਣਾਈਆਂ ਆ ਕਿੱਦਾਂ ਹਨਾ।
ਆਪਣੇ ਮੁਲਕਾਂ 'ਚ ਉਹ ਜਿਹੜੀਆਂ ਚੀਜ਼ਾਂ ਬੈਨ ਆ, ਇਹ ਖੁੱਲ੍ਹੇਆਮ ਖਾਂਦੇ ਆ। ਆ ਇੱਧਰ ਵੀ ਆਹ ਸਬਜ਼ੀਆਂ ਵਾਲਾ ਵੀ, ਆਹ ਜਿਹੜਾ ਟੰਗਿਆ ਪਿਆ ਨਾ, ਇਹ ਸਾਰਾ ਬੀਫ ਹੀ ਆ, ਗਾਵਾਂ ਦਾ ਮੀਟ ਆ ਇਹ।
ਹੂੰ, ਆਹ ਪੂਰਾ ਆ ਸਬਜ਼ੀਆਂ ਵਾਲਾ। ਅੱਛਾ, ਆਹ ਦੇਖੋ, ਆਹ ਕੀ ਆ? ਆਹ ਨਹੀਂ ਪਤਾ ਕੀ ਆ।
ਇਹ ਆਪਣੇ ਆਡੀਅੰਸ ਨੂੰ ਸ਼ਾਇਦ ਪਤਾ ਹੋਵੇ, ਮੈਂ ਪਰ ਪਹਿਲੀ ਵਾਰ ਚੀਜ਼ ਵੇਖ ਰਿਹਾ।
ਹੂੰ, ਆਹ ਤਾਂ ਸ਼ਲਗਮ ਦੋ ਤਰ੍ਹਾਂ ਦੇ ਆਹ ਤੇ ਹੁਣ ਸਾਫ਼ ਜੀ ਗਾਜਰ ਇਹ ਕੀਤੀ ਹੈ ਨਾ ਉਹਨਾਂ ਨੇ।
ਆਹ ਸ਼ਲਗਮ ਆ, ਗਾਜਰਾਂ, ਪਹਾੜੀ ਗਾਜਰ ਆ ਵੀ ਫੇਰ ਉਹੀ ਜਿਹੜੀਆਂ ਆਪਾਂ ਉਧਰੋਂ ਵੇਖ ਕੇ ਆਏ।
ਹੂੰ, ਪੀਲੀ ਆ। ਆਹ ਪੂਰਾ ਸਬਜ਼ੀਆਂ ਵਾਲਾ ਸੈਕਸ਼ਨ ਆਹ ਤੇ ਲਿਖਿਆ ਵੈਜੀਟੇਬਲਸ, ਉਹ ਸੀਜ਼ਨਲ ਪ੍ਰੋਡਕਟ ਅੱਗੇ ਆ।
ਹਾਂ ਜਿਹੜੇ ਹਾਂ ਮਨਪ੍ਰੀਤ ਨੂੰ ਅੱਗੇ ਭੁਲੇਖਾ ਪਿਆ ਸੀ ਨਾ, ਇਦਾਂ ਦੇ ਆਲੂ ਸੀਗੇ ਉਹ।
ਇਸ ਤੋਂ ਵੀ ਥੋੜੇ ਵੱਡਾ ਸਾਈਜ਼ ਸੀਗਾ।
ਇਹ ਹਾਂ ਇਹਦੋਂ ਵੀ ਲੰਬੇ ਆ, ਮਤਲਬ ਜਿੱਦਾਂ ਗਾਜਰਾਂ ਹੁੰਦੀਆਂ ਨਾ, ਉਸ ਤਰ੍ਹਾਂ ਦੇ ਆਲੂ ਆ।
ਹੂੰ, ਜਿਵੇਂ ਹਾਂ ਜਿਵੇਂ ਗਾਜਰ ਸੀ, ਸੇਮ ਸੀਗਾ। ਲੱਭਦੇ ਇੱਥੇ ਸ਼ਾਇਦ ਮਿਲ ਜਵੇ। ਪਿਆਜ਼ ਵੀ ਆਦੇ ਆਹ ਵਧੀਆ ਲੱਭੇ ਪਿਆਜ਼।
ਆਹ ਚੈੱਕ ਕਰੋ,
ਇਹ ਜ਼ਿਆਦਾ ਵੈਸੇ ਆਹੀ ਵਰਤਦੇ ਆ ਇੱਧਰਲੇ ਲੋਕ ਨਾ।
ਇੱਥੇ ਘੱਟ ਬਹੁਤ ਆ ਪਿਆਜ਼ ਮਿਲਦਾ, ਜ਼ਿਆਦਾ ਆਹ ਵਾਲਾ ਮਿਲਦਾ।
ਹੂੰ
ਵੈਸੇ ਨਾ ਆਪਾਂ ਰੇਟਾਂ ਦਾ ਕੰਪੇਅਰ ਕਰਦੇ ਆ ਆਪਣੇ ਮੁਲਕ ਨਾਲੋਂ। ਸਾਹਿਲ, ਇਹਨਾਂ ਨੂੰ ਗਾਜਰ ਦਾ ਰੇਟ ਪੁੱਛੋ, ਕਿਲੋ ਦਾ ਕੀ ਰੇਟ ਆ? ਕਨਵਰਟ ਕਰਕੇ ਦੇਖੀਏ ਤਾਂ ਵੀਹ ਰੁਪਏ ਕਿਲੋ ਗਾਜਰ ਆ। ਮੈਨੂੰ ਲੱਗਦਾ ਆਪਣੇ ਵੀ ਸ਼ਾਇਦ ਜਦੋਂ ਭਰ ਸੀਜ਼ਨ ਆ ਉਦੋਂ ਇਹ ਵੀ ਸਸਤੀ ਹੋ ਜਾਂਦੀ ਹੈ, ਤੇ ਅੱਜ ਕੱਲ੍ਹ ਵੀਹ ਰੁਪਏ ਚੱਲ ਰਹੀ ਆ ਗਾਜਰ ਇੱਥੇ।
ਹੂੰ
ਰੇਟ ਠੀਕ ਆ, ਮਤਲਬ ਕੰਪੇਅਰ ਆਪਣੇ ਹਿਸਾਬ ਨਾਲ ਹੀ ਆ। ਤਾਂ ਦੇਖ ਲਓ ਵੀ ਜਿਹੜੀਆਂ ਦੁਕਾਨਾਂ ਨੇ ਸਾਰੀਆਂ ਬੀਬੀਆਂ ਜ਼ਿਆਦੀਆਂ ਦਿਖ ਰਹੀਆਂ ਇੱਧਰਲੇ ਬੰਨੇ ਵੀ, ਇਹ ਬੀਬੀਆਂ ਚਲਾ ਰਹੀਆਂ ਸਬਜ਼ੀਆਂ ਦੀਆਂ ਦੁਕਾਨਾਂ।
ਹਾਂ, ਇਹਦੇ ਸਿਆਲਾਂ 'ਚ ਵੀ ਕੱਦੂ ਹੈਗੇ ਪਏ ਇੱਥੇ।
ਹਲਵਾ,
ਹੂੰ, ਹਲਵਾ ਕੱਦੂ। ਆਹ ਹੁਣ ਆਹ ਕੀ ਆ?
ਹਾਂ ਆਹ ਆਲੂ ਆ ਜਿਹੜੇ ਤੁਸੀਂ ਕਹਿੰਦੇ ਲੰਬੇ ਵਾਲੇ।
ਹੂੰ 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 ਅੱਛਾ, ਮੈਂ ਕਿਹਾ ਹੋਰ ਨਾ ਫੇਰ ਗਲਤ ਕਹਿ ਦਵਾਂ।
ਗੋਭੀਆਂ ਇੱਥੇ ਵੀ ਵੱਖ-ਵੱਖ ਰੰਗਾਂ ਦੀਆਂ ਨੇ। ਸਬਜ਼ੀਆਂ ਆਪਣੇ ਵਾਲੀਆਂ ਤਕਰੀਬਨ, ਪਰ ਵੈਰਾਈਟੀ ਦੇ ਵਿੱਚ ਫਰਕ ਆ ਥੋੜਾ ਜਿਹਾ, ਨਸਲ 'ਚ ਫਰਕ ਆ।
ਹੂੰ,
ਆਹ ਪੱਤਾ ਗੋਭੀ ਵੇਖੋ ਕਿਵੇਂ ਪੈਕ ਕੀਤੀ ਇੱਥੇ। ਹਿੰਦ ਪੰਜਾਬ ਹਿੰਦੁਸਤਾਨ। ਹੂੰ
ਇੱਧਰ ਦੇਖੋ, ਆਹ ਕੁਛ ਹੋਰ ਹੀ ਆ ਗਿਆ ਹੁਣ। ਇਹ ਇਹ
ਇਹ ਸਾਰਾ ਕੁਝ ਕੱਦੂਕਸ਼ ਕੀਤਾ ਪਿਆ, ਗਾਜਰਾਂ ਕੱਦੂਕਸ਼ ਕੀਤੀਆਂ ਪਈਆਂ। ਆਹ ਛੋਟਾ ਖੀਰਾ ਹੁੰਦਾ ਜਿਹੜਾ, ਉਹਦਾ ਅਚਾਰ ਜਿਹਾ ਪਾਇਆ।
ਖੱਟਾ ਮੈਨੂੰ ਤਾਂ ਬਿਲਕੁਲ ਨਹੀਂ ਪਸੰਦ ਇਹ।
ਕੱਚੇ ਨਿੰਬੂ, ਉਹ ਸੌਰੀ ਟਮਾਟਰ, ਨਿੰਬੂ ਕਹੀ ਜਾਂਦਾ,
ਟਮਾਟਰ ਵੀ ਇਹ ਕੀਤੇ ਹੋ ਨਾ ਉਹਨੂੰ ਵਿੱਚ ਪਾ ਕੇ ਕੁਛ ਨਾ।
ਉਬਾਲੇ ਹੁੰਦੇ ਜਿੱਦਾਂ, ਆਹ ਸਾਰਾ ਮਿਕਸ ਕੀਤਾ ਕੰਮ।
ਖੱਟਾ ਤਾਂ ਬਿਲਕੁਲ ਨਹੀਂ ਵਧੀਆ ਲੱਗਦਾ।
ਤੇ ਆਹ ਚੁਕੰਦਰ ਨੂੰ ਕੀਤਾ ਪਿਆ ਕੱਦੂਕਸ਼। ਸਾਰੇ ਇਹ ਅਚਾਰ ਹੀ ਨੇ, ਸਿਰਕੇ ਦੇ ਵਿੱਚ ਡੋਬ ਕੇ ਰੱਖੀਆਂ ਚੀਜ਼ਾਂ।
ਇਹ ਲੋਕ ਖੱਟਾ ਮਿੱਠਾ ਖਾ ਲੈਂਦੇ ਆ ਨਾ ਇਦਾਂ ਦਾ।
ਨਹੀਂ, ਆਪਾਂ ਵੀ ਖੱਟਾ ਪਏ ਹੋਰ ਹਿਸਾਬ ਹਮਲੇ ਇਹਨਾਂ ਦਾ ਖੱਟਾ ਹੋਰ ਹਿਸਾਬ ਦਾ ਆ।
ਨਹੀਂ ਨਹੀਂ, ਇਹ ਮਤਲਬ ਇਹ ਲੋਕ ਵੀ ਖਾ ਲੈਂਦੇ ਆ। ਹਾਂ,
ਆ ਮਸਾਲੇ ਆ ਗਏ ਅੱਗੇ।
ਮਸਾਲੇ ਤਾਂ ਭਾਰਤੀ ਮਸਾਲੇ ਨੰਬਰ ਵਨ ਆ ਬਈ।
ਹੂੰ,
ਆਹ ਤਾਂ ਇਹਦੇ ਰੰਗ ਰੁੰਗ ਜਿਹਾ ਪਾਇਆ ਜਿੱਦਾਂ ਨਾ, ਐਵੇਂ ਦੀ ਕੁਆਲਿਟੀ ਲੱਗਣ ਡਈ ਹੈ।
ਉਦਾਂ ਹੀ ਲੱਗ ਰਿਹਾ।
ਆਹ ਕਲੰਜੀ
ਜੀ, ਕੇਸਰ ਹੈਗਾ ਸਾਡੇ ਕੋਲ।
ਹੈਗਾ ਭਰਾ, ਈਰਾਨ ਤੋਂ ਅਸੀਂ ਲੈ ਕੇ ਆਏ ਗਿਫਟ।
ਆਹ ਕੀ ਆ ਅਮਰੀਕ?
ਇਹ ਜੀਨੋਮੋਟੋ।
ਕਾਲੀ ਮਿਰਚ,
ਆਹ ਦੇਖ ਲਓ ਲਾਲ ਮਿਰਚ, ਤੁਹਾਨੂੰ ਲੱਗਦਾ ਵੀ ਇਹ ਪਿਓਰ ਹੋਣਗੀਆਂ? ਮਿਰਚਾਂ ਨੇ ਸਾਰੀਆਂ, ਮਿਲਾਵਟ ਹੋ ਸਕਦੀ, ਰੰਗ ਰੰਗ ਬਹੁਤ ਪਾਉਂਦੇ ਨੇ।
ਹੋਰ ਹੀ ਰੰਗ ਲੱਗ ਰਿਹਾ ਨਾ। ਸੌਗੀ, ਤਿਲ ਤਿਲ,
ਆਹ ਪੂਰੀ ਕਿੱਟ ਬਣੀ ਪਈ ਹੈ ਮਸਾਲਿਆਂ ਦੀ,
ਕਲੌਂਜੀ।
ਮਸਾਲੇ ਮਸਾਲੇ ਆ ਸਾਰੇ। ਸੋ ਇੱਕੋ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੇ ਰੰਗ ਆ, ਮਤਲਬ ਹਰੇਕ ਚੀਜ਼ ਵਿਕਦੀ ਇੱਥੇ।
ਹੂੰ,
ਫਲ ਵੀ ਆ, ਸਬਜ਼ੀਆਂ ਵੀ ਆ, ਮਸਾਲੇ ਵੀ ਨੇ, ਲੀੜਾ ਕੱਪੜਾ ਵੀ ਹੈ, ਡਰਾਈ ਫਰੂਟ ਵੀ ਹੈ।
ਆ ਦੇਖੋ ਮੂੰਗਫਲੀ, ਮੂੰਗਫਲੀ ਨਾ ਇਹ ਏਦਾਂ ਵੇਚਦੇ ਆ।
ਹਾਂ, ਆਹ ਜਿਹੜੀ ਹੈ ਨਾ, ਹਾਂ, ਇਹ ਮੂੰਗਫਲੀ ਨੂੰ ਮਿੱਠਾ ਲਾਇਆ ਵਾ।
ਅਮਰੀਕ ਤੁਸੀਂ ਖਾ,
ਮੈਂ ਖਾ ਕੇ ਵੇਖੀ, ਮੈਨੂੰ ਪਤਾ ਕੀ ਚੀਜ਼ ਹੈ ਇਹ।
ਮੈਂ ਨਹੀਂ ਖਾਣੀ।
ਅੱਛਾ, ਇਹ ਬਦਾਮ ਨੂੰ ਲਾਇਆ ਕਹਿੰਦਾ।
ਅੱਛਾ, ਆਹ ਖਾ ਲੂੰਗੀ।
ਹੂੰ, ਆਹ ਵੀ ਬਦਾਮ ਹੀ ਨੇ ਸਾਰੇ।
Mana mamra badam very nice.
Very nice. ਉਹ ਕਾਗਜੀ ਬਦਾਮ ਆ, ਹੱਥ ਦੇ ਨਾਲ ਹੀ ਤੋੜਤਾ ਉਹਨੇ।
ਹੂੰ ਹੂੰ
This is no roasted.
Roasted ਨਹੀਂ ਹੈਗਾ।
Roasted?
ਨਹੀਂ ਨਹੀਂ।
No roasted, but taste like roasted, taste like roasted.
Huh? Mana roasted.
ਕਹਿੰਦਾ ਰੋਸਟਡ ਨਹੀਂ ਹੈਗਾ ਇਹ, ਰੋਸਟਡ।
हाँ. रेट पूछा।
ਹੂੰ
ਪੁੱਛੋ ਕੀ ਰੇਟ ਦੇ ਰਿਹਾ ਦੇ।
चंपुल Sanarlı.
ਕਿੰਨਾ ਕਹਿੰਦਾ?
O'zbekcha. Yüz ming. Yüz ming एक लाख के रहा।
ਇੱਕ ਲੱਖ, ਮਤਲਬ ਕਿ ਛੇ। ਇਹ
Ninety.
ਫਿਰ ਠੀਕ ਆ। ਆਹ ਵਾਲੇ ਬਦਾਮ ਜਿਹੜੇ ਨੇ ਨਾ, ਇਹ ਛੇ ਛੇ ਲੱਖ, ਉਹ ਸੌਰੀ, ਛੇ ਸੌ ਸੱਤਰ ਰੁਪਈਏ ਦੇ ਆਪਣੇ ਇੰਡੀਅਨ ਦੇ।
एक लाख दस हजार।
ਮੈਨੂੰ ਠੀਕ ਲੱਗ ਰਿਹਾ ਰੇਟ, ਆਪਣੇ ਹਿਸਾਬ ਨਾਲ ਹੀ ਆ, ਪਰ ਹੋ ਸਕਦਾ ਥੋੜਾ ਸਸਤਾ ਵੀ ਹੋਵੇ।
ਹੂੰ
काजू बोल।
ਡਰਾਈ ਫਰੂਟ 'ਚ ਨਾ ਅਫਗਾਨਿਸਤਾਨ ਵਾਂਗੂ ਇੱਥੇ ਵੀ ਬਹੁਤ ਵੈਰਾਈਟੀ ਹੈ। ਮੂੰਗਫਲੀ ਆ, ਬਾਕੀ ਖੁਰਮਾਨੀਆਂ ਵੀ ਹੈਗੀਆਂ ਇਹਦੇ ਵਿੱਚ ਸੁਕਾਈਆਂ, ਆੜੂ, ਬਦਾਮ ਸੁੱਕੇ, ਆ ਦੂਸਰੀਆਂ ਕੀ ਇਹਨੂੰ ਅੰਜੀਰ, ਖੁਰਮਾਨੀਆਂ ਜਾਂ ਹੋਰ ਆਲੂ ਬੁਖਾਰੇ ਟਾਈਪ ਕਾਫੀ ਕੁਛ ਆ। ਬਾਕੀ ਆਹ ਵੇਖੋ, ਇੱਥੇ ਨਾ ਜ਼ਿਆਦੀ ਜਿਹੜੀ ਸੌਗੀ ਆ, ਆ ਕਾਲੇ ਅੰਗੂਰਾਂ ਦੀ ਹੈ। ਆਪਾਂ ਜ਼ਿਆਦਾ ਵੇਖਦੇ ਹੁੰਨੇ ਆਪਣੇ ਦੂਸਰੀ ਚੱਲਦੀ ਹੈ ਜਿਹੜੀ ਹਰੇ ਅੰਗੂਰਾਂ ਵਾਲੀ। ਮੈਂ ਕਿਹਾ ਇੱਥੇ ਸੌਗੀ ਜ਼ਿਆਦੀ ਜਿਹੜੀ ਆ ਨਾ ਕਾਲੇ ਅੰਗੂਰਾਂ ਵਾਲੀ ਹੈ, ਕਾਲੀ ਵਾਲੀ ਹੈ।
ਇਹ ਤੇ ਇਹੀ ਇਹੀ ਹੈ, ਜ਼ਿਆਦਾ ਕਾਲੀ ਵਾਲੀ ਆ, ਦੂਸਰੀ ਬਹੁਤ ਘੱਟ ਆ।
ਆਹ ਅਖਰੋਟ ਪਿਆ ਬਥੇਰਾ, ਵੱਖ-ਵੱਖ ਨਸਲਾਂ ਦੇ ਆ, ਮਤਲਬ ਆਹਦੇ ਰੰਗਾਂ ਰੰਗਾਂ 'ਚ ਵੀ ਕਿੰਨਾ ਫਰਕ ਆ। ਆਹ ਸਾਨੂੰ ਟੇਸਟ ਕਰਾਇਆ ਇਹਨੇ ਹੁਣੇ, ਚੈਰੀ ਕਹਿ ਰਿਹਾ ਵੀ ਸੁੱਕੀ ਹੋਈ ਆ। ਫਿਰ ਉਹੀ ਖੁਰਮਾਨੀਆਂ ਆ ਗਈਆਂ ਤੇ ਮਤਲਬ ਕਾਫੀ ਡਰਾਈ ਫਰੂਟ ਹੈਗਾ ਇੱਥੇ ਵੀ। ਆ ਸਾਰੀ ਮਾਰਕੀਟ ਫੇਰ ਇੱਧਰ।
ਸ਼ੁਕਰੀਆ। ਆਹ ਦੇਖ ਲਓ, ਕਾਲੇ ਮੇਵਿਆਂ ਦੀ ਗੱਲ ਕਰਦੇ ਸੀ, ਆਹ ਕਿੰਨੀ ਕਾਲੀ ਸੌਗੀ ਪਈ ਆ।
ਹੂੰ
ਬਲੈਕ ਗ੍ਰੇਪ ਕਾਫੀ ਹੁੰਦਾ ਇਹ, ਇਦਾਂ ਹੀ ਸੇਮ ਨਾ।
ਹੂੰ
ਇਹ ਇਹ ਜਦੋਂ ਹਰਾ ਹੁੰਦਾ, ਮਤਲਬ ਅੰਗੂਰ ਕਾਲੇ ਰੰਗ ਦਾ, ਜਦੋਂ ਸੁੱਕਿਆ ਨਹੀਂ ਹੁੰਦਾ, ਉਹਦੀ ਵਾਈਨ ਬਹੁਤ ਜ਼ਿਆਦਾ ਬਣਦੀ ਉੱਥੇ। ਲੋਕ ਆਮ ਹੀ ਬਣਾਉਂਦੇ ਆ ਘਰਾਂ ਦੇ ਵਿੱਚ।
ਇੱਧਰ ਦੂਜਾ ਸਮਾਨ ਆ ਗਿਆ ਹੁਣ।
ਆਹ ਰੇਹੜੀਆਂ ਅੱਜ ਦਾ ਮੇਲੇ ਮੇਲੇ 'ਚ ਨਹੀਂ ਰੇਹੜੀਆਂ ਲੱਗੀਆਂ ਹੁੰਦੀਆਂ, ਇੱਥੋਂ ਲੰਘ ਸਕਦੇ ਆ।
ਆਹ ਦੇ ਇੱਧਰ ਨਾਲ ਨਾਲ ਸਬਜ਼ੀਆਂ ਵੀ ਆ, ਫਲ ਵੀ ਆ।
ਹੂੰ ਇਹ ਅੱਗੇ ਆਪਾਂ ਸ਼ੈੱਡ ਦੇ ਵਿੱਚ ਸੀਗੇ, ਹੁਣ ਖੁੱਲੇ 'ਚ ਆ ਗਏ ਆ। ਤੇ ਇਹਦੇ 'ਚ ਵੀ ਬੀਬੀਆਂ ਹੀ ਨੇ ਜ਼ਿਆਦੀਆਂ, ਜਿਹੜੀਆਂ ਵੈਂਡਰ ਨੇ ਨਾ, ਦੁਕਾਨਦਾਰ ਮਤਲਬ, ਉਹ ਬੀਬੀਆਂ ਹੀ ਆ ਸਾਰੀਆਂ।
ਹੂੰ ਇਹ ਸਾਰੇ ਫਲ ਫਲ ਹੀ ਆ। ਨਾਸ਼ਪਤੀਆਂ ਵੀ ਹੈਗੀਆਂ।
ਹੂੰ
ਆਪਣੇ ਮਤਲਬ ਆਫ ਸੀਜ਼ਨ ਸਾਰਾ ਕੁਝ ਹੀ ਹੈਗਾ ਆ।
ਸਾਰਾ ਫਲ ਹੈਗਾ। ਕੇਲਿਆਂ ਤੇ ਬੜੀਆਂ ਮੋਹਰਾਂ ਲਾਈਆਂ ਆ।
ਹੂੰ
ਇੱਥੋਂ ਹੁਣ ਆਪਾਂ ਕੁਝ ਵੈਜ ਲੱਭ ਕੇ ਖਾਂਦੇ ਆ। ਆਹ ਤੇ ਪਰ ਹੱਡ ਮਾਸ ਹੀ ਪਿਆ। ਉਹ ਨਹੀਂ ਭਰਾ, ਨਹੀਂ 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 ਨਹੀਂ, ਮੱਛੀ।
ਨਹੀਂ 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 ਖਾਣਾ।
ਆ ਬੀਬੀਆਂ ਆ ਗਈਆਂ ਫੇਰ ਅਚਾਰ ਵਾਲਾ ਸਮਾਨ ਵੇਚਣ ਵਾਲੀਆਂ, ਹਾਈਬ੍ਰਿਡ ਆ।
ਲਸਣ ਇੱਥੇ ਮੋਟੀ ਗੰਢੀ ਵਾਲਾ ਹੀ ਆ। ਹੂੰ
ਫੇਰ ਉਹੀ ਜਿਹੜਾ ਸ਼ੈੱਡ ਦੇ ਵਿੱਚ ਵੇਖ ਕੇ ਆਂਦਾ। ਲੋਕ ਕੱਦੂਕਸ਼ ਹੋਇਆ ਸਮਾਨ ਲੈ ਜਾਂਦੇ ਆ, ਗਾਜਰਾਂ ਗੂਜਰਾਂ। ਕਮਾਲ ਹੈ ਬਈ, ਆਪਾਂ ਆਪ ਲਿਆ ਕੇ ਕਰੀਦਾ। ਆਹ ਦੇਖੋ ਨਾਰੀਅਲ ਜਿਹੜਾ ਕਹਿੰਦੇ ਸੀ,
ਹਾਂ, ਲੱਭ ਗਿਆ।
ਉਹ ਵਾਲਾ ਜਿਹਦੇ ਝੱਗਾ ਨਹੀਂ ਪਾਇਆ। ਧਿਆਨ ਨਾਲ ਚੱਕ, ਪੱਟਿਆ ਨਾ ਜਾਵੇ ਉੱਤੋਂ। ਹਾਂ, ਉਹ ਕਹਿੰਦਾ ਉਹਨੂੰ ਉੱਥੋਂ ਨਾ ਫੜੋ।
ਅੱਛਾ ਅੱਛਾ, ਆ ਦੇ
ਆਹ ਦੇਖੋ ਨਾਰੀਅਲ, ਇਹਨੂੰ ਪੂਰਾ ਗ੍ਰਾਈਂਡ ਕੀਤਾ, ਪਾਲਿਸ਼ ਕੀਤਾ ਹੋਇਆ, ਤੇ ਇਹਦੀ ਕੀਮਤ ਫਿਰ ਉਸ ਹਿਸਾਬ ਨਾਲ ਬਹੁਤ ਵੱਧ ਗਈ ਹੋਣੀ।
ਕੀਮਤ
ਆਹ ਦੇਖੋ, ਸਾਹਿਲ ਨੂੰ ਕਹਿੰਦੇ ਆ, ਸਾਹਿਲ ਆਹ ਦੇ ਉੱਪਰੋਂ ਪੱਟ ਕੇ।
ਕੀ ਕਿੰਨੇ ਦਾ?
ਸਾਹਿਲ ਪੁੱਛਿਓ, ਮਤਲਬ ਪੰਜਾਹ ਹਜ਼ਾਰ ਦਾ ਜੇ ਇਹ ਤੇ ਓਕੇ ਓਕੇ ਢਾਈ ਤਿੰਨ ਸੌ ਰੁਪਈਏ ਦਾ ਹੈ, ਤਿੰਨ ਸੌ ਰੁਪਈਏ ਤੋਂ ਉੱਤੇ ਦਾ।
ਪੰਜਾਹ ਹਜ਼ਾਰ ਦਾ। ਤਿੰਨ, ਹਾਂ, ਇੰਨੇ ਦਾ ਹੀ ਹੋਣਾ ਆ।
ਕਮਾਲ ਆ, ਵੇਖ ਲਓ, ਇਹ ਤੀਹਾਂ ਰੁਪਈਆਂ ਦਾ ਆਪਣੇ, ਵੀਹਾਂ ਤੀਹਾਂ ਦਾ, ਇੱਥੇ ਤਿੰਨ ਸੌ ਦਾ ਹੋ ਗਿਆ।
ਹੂੰ ਉਹਨੂੰ
ਆਹ ਹੈਗੀ ਆ ਸ਼ਕਰਕੰਦੀ, ਤੇ ਦੇਖੋ ਮੋਹਤਰਮਾ ਉਹਦੇ ਉਹਦੇ ਉੱਤੇ ਹੋਰ ਮਿੱਠਾ ਪਾਈ ਜਾ ਰਹੇ ਆ। ਇਹ ਪੂਰੀ ਚਾਹਣੀ ਚ ਡਬੋਈ ਪਈ ਐ।
ਚ- ਚਟਣੀ ਹੋਣੀ ਨਾ ਪਾ ਰਹੇ ਉੱਪਰ।
ਹਾਂ, ਕਮਾਲ ਹੀ ਕੀਤੀ ਆ ਯਾਰ। ਇਸ ਤਰ੍ਹਾਂ ਖਾਂਦੇ, ਇੰਨਾ ਮਿੱਠਾ ਕਿੱਥੋਂ ਖਾ ਲਓਗੇ ਤੁਸੀਂ?
ਨਾ,
ਸਾਨੂੰ ਅਸੀਂ ਵੀ ਚਲੋ ਖਾਂਦੇ ਆ, ਪਰ ਉਹ ਮਿੱਠਾ ਹੀ ਬਹੁਤ ਪਾਇਆ ਪਿਆ। ਅੱਗਿਓਂ ਜਾ ਕੇ ਕੋਈ ਲੱਭਣਾ ਪਊਗਾ।
ਪੱਤਾ ਗੋਭੀ ਵੀ ਲਵੇੜੀ ਪਈ ਆ।
ਹੈਂ, ਉਹ ਸਿਰਕਾ ਸਿਰਕਾ, ਇਹ ਸਾਰੇ ਅਚਾਰਾਂ ਵਾਲਾ ਕੰਮਕਾਰ ਆ ਨਾ ਫਿਰ।
ਪੱਤਾ ਗੋਭੀ ਤੇ ਵੀ ਕੁਛ ਪਾਇਆ ਵਾ। ਇੱਧਰ ਆ ਕੇ ਦਹੀਂ ਆ,
ਸਾਹਿਲ, ਆ ਕੀ ਆ ਵੀਰ?
ਪਨੀਰ ਦਹੀਂ ਜਿਹਾ ਲੱਗ ਰਿਹਾ ਕੁਛ ਇਹ।
ਦਹੀਂ ਹੈ ਨਾ?
ਹੂੰ
ਡੇਅਰੀ ਪ੍ਰੋਡਕਟ ਮਤਲਬ ਵਿਕ ਰਹੇ ਇੱਥੇ।
ਇਹ ਵੀ ਪੱਧਰੇ ਮੈਦਾਨ ਐ, ਰੜੇ ਮੈਦਾਨ।
ਆਹ ਆਹ ਦੁੱਧ ਵੇਚ ਰਹੇ ਆ ਬੋਤਲਾਂ 'ਚ, ਡੇਅਰੀ ਪ੍ਰੋਡਕਟ ਨੇ ਸਾਰੇ, ਦਹੀਂ, ਮੱਖਣ।
ਆ ਦੇ ਮੱਖਣ ਪਿਆ।
ਹਾਂ, ਮੱਖਣ ਚੈੱਕ ਕਰ ਲਓ ਕਹਿੰਦੀ।
ਨਾ ਬਈ।
ਸਾਡੇ ਤੇ ਬੀਬੀ ਘਰਾਂ 'ਚ ਹੁੰਦਾ। ਇਹ ਵੀ ਇਹ ਵੀ ਆਪਦਾ ਪ੍ਰੋਡਕਟ ਬਣਾ ਕੇ ਲਿਆਈਆਂ ਵੇਚਣ ਲਈ ਇੱਥੇ।
ਹੂੰ
ਆ ਫੇਰ ਨਾਨ ਵਾਲੇ ਆ ਗਏ ਇੱਧਰ,
ਇੱਧਰ ਨਾਨੋ ਨਾਨ ਹੋਇਆ ਪਿਆ ਕੰਮ।
ਕਿਉਂਕਿ ਇੱਕੋ ਜਗ੍ਹਾ ਤੋਂ ਸਾਰਾ ਮਿਲ ਜਾਂਦਾ, ਸਬਜ਼ੀਆਂ ਵੀ ਮਿਲ ਜਾਂਦੀਆਂ। ਹੁਣ ਬੰਦਾ ਸਬਜ਼ੀਆਂ ਖਰੀਦ ਕੇ ਜਦੋਂ ਨਿਕਲੂਗਾ ਤਾਂ ਬਾਹਰੋਂ ਆ ਕੇ ਰੋਟੀਆਂ ਨਾਨ ਖਰੀਦ ਕੇ ਲੈ ਜਾਊਗਾ ਨਾਲ ਖਾਣ ਲਈ। ਠੀਕ ਹੈ ਬਈ, ਸਾਰਾ ਕੁਝ ਇੱਕੋ ਮੰਡੀ ਚੋਂ, ਇੱਕੋ ਮਾਰਕੀਟ ਚੋਂ ਮਿਲ ਜਾਊਗਾ। ਇੱਥੇ ਸਾਨੂੰ ਮਿਲ ਗਏ ਵੀ ਪਰੌਂਠੇ, ਇੱਕ ਇੱਕ ਲੈਣਾ ਮਾਤਾ ਜੀ ਤੋਂ। ਆਦੇ ਬੀਬੀ ਘਰੋਂ ਬਣਾ ਕੇ ਲਿਆਈ ਆ ਪਰੌਂਠੇ ਇਹ ਵੇਚਣ ਵਾਸਤੇ ਇੰਜ ਦੇ। ਹੋਰ ਵੀ ਬੜਾ ਕੁਝ। ਸਾਹਿਲ, ਆ ਜਿਹੜੀਆਂ ਚੀਜ਼ਾਂ ਨੇ ਇਹ ਚਿਕਨ ਚੁਕਨ ਵਾਲੀਆਂ ਨੇ? ਅੱਛਾ, ਓਕੇ ਓਕੇ। ਆਹ ਇਕੱਲੇ ਗੰਢਿਆਂ ਵਾਲੇ ਆ। ਕਿੰਨੇ ਦੇਣੇ?
ਆ ਇੱਕ ਦਸ ਹਜ਼ਾਰ ਦਾ ਦੇਤਾ, ਸੱਤ ਦੇਣਾ ਨਾ।
ਹਾਂ ਠੀਕ ਆ, ਲੋੜ ਹੀ ਨਹੀਂ ਬੀਬੀ, ਇੱਥੇ ਵਾਧੂ ਆ। ਆਹ ਦੂਸਰੇ ਪਾਪੜ ਜਿਹੀ ਵਾਲੀ ਰੋਟੀ ਜਿਹੜੀ ਹੁੰਦੀ ਆ ਉਹ ਵੀ ਹੈਗੀ ਆ। ਚਲੋ ਵੀ
ਬਸ ਸਹੀ ਹੈ।
ਮੰਡੀ ਤੋਂ ਬਾਹਰ ਨਿਕਲ ਗਈ, ਇੱਕ ਦੁਕਾਨ ਤੇ ਆ ਗਏ ਅਸੀਂ। ਇਹਦਾ ਆਈਟਮ ਦਾ ਨਾਮ ਸਾਨੂੰ ਪਤਾ ਨਹੀਂ ਕੀ ਹੈ। ਬਾਈ ਨਾਮ ਕੀ ਹੈ ਵੈਸੇ ਇਹਦਾ ਪਤਾ? ਕਰਤੁਸ਼ਕਾ। ਅੱਛਾ, ਤੇ ਇਹ ਸਮੋਸਿਆਂ ਵਾਂਗੂ ਹੀ ਆ ਵਿੱਚ ਭਰਿਆ ਪਿਆ, ਆਲੂ ਉਲੂ ਭਰੇ ਆ।
ਜਿੱਦਾਂ ਸਮੋਸਾ
ਤੇ ਬਾਕੀ ਆ ਜਿਹੜਾ ਪਰੌਂਠਾ ਪਹਿਲਾਂ ਲਿਆਂਦਾ ਆਦਾ ਗੰਢਿਆਂ ਵਾਲਾ ਉਹ ਆ, ਤੇ ਆਪਾਂ ਸੌਸ ਦੇ ਨਾਲ ਖਾ ਰਹੇ ਆ।
ਆਹ ਲੱਛੇ ਪਰੌਂਠੇ ਵਰਗਾ ਇੱਕ, ਦੇਖਦੇ ਕਿਵੇਂ ਦਾ ਆ।
ਕੀ ਕਹਿੰਦਾ?
ਹੂੰ ਠੀਕ ਆ।
ਸਹੀ ਹੈ?
ਖਾ ਪੀ ਕੇ ਤੇ ਸਮਰਕੰਦ ਦਾ ਬਾਜ਼ਾਰ ਦੇਖ ਕੇ ਅਸੀਂ ਆ ਗਏ ਆ ਬਾਹਰ, ਤੇ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ। ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ, ਵੇਖਦੇ ਰਹੋ walk with Turna.